ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਰੁਪਿੰਦਰ ਸਿੰਘ।
ਹਾਂਜੀ, ਕਿੱਥੇ ਹੈ ਤੁਹਾਡੀ ਦੁਕਾਨ?
ਮੇਰੀ ਵੀ ਇਹਨਾਂ ਦੇ ਕੋਲ ਹੀ ਦੁਕਾਨ ਹੈ ਜੀ।
ਹਾਂਜੀ।
ਔਰ ਮੈਂ ਕਹਿਣਾ ਚਾਹ ਰਿਹਾ ਵੀ ਇੱਥੇ ਰਾਤ ਨੂੰ ਕੋਈ ਵੀ ਸੇਫ ਨਹੀਂ ਹੈਗਾ ਔਰ ਕੋਲ ਵਾਕਿੰਗ ਡਿਸਟੈਂਸ ਤੇ ਕੋਤਵਾਲੀ ਥਾਣਾ ਵਾ ਔਰ ਥਾਣੇ ਦੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਦੁਕਾਨਦਾਰ ਹਰ ਵੇਲੇ ਡਰ ਦੇ ਮਾਹੌਲ 'ਚ ਜੀ ਰਹੇ ਹਾਂ। ਰਾਤ ਦੇ ਟਾਈਮ ਨਾ ਇੱਥੇ ਕੋਈ ਗਸ਼ਤ ਹੈ ਪੁਲਿਸ ਦੀ, ਨਾ ਕੋਈ ਪੀਸੀਆਰ, ਨਾ ਕੋਈ ਸਟਰੀਟ ਲਾਈਟ ਹੈ। ਔਰ ਮੈਂ ਖੁਦ ਹੈਰਾਨ ਹੋ ਰਿਹਾ ਕਿ ਰਾਤ ਨੂੰ ਇੱਥੇ ਜੋ ਟੂਰਿਸਟ ਆਉਂਦੇ ਨੇ, ਉਹਨਾਂ ਦੇ ਵਿਚਾਰਿਆਂ ਦਾ ਕੀ ਹਾਲਤ ਹੁੰਦੀ ਹੋਏਗੀ। ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਕੋਲ ਜਵਾਬ ਲਿੱਤਾ ਜਾਵੇ ਵੀ ਸਾਡੀ ਕੀ ਸਿਕਿਉਰਿਟੀ ਹੈ। ਸੋ ਸਾਡੀ ਇਹੀ ਮੰਗ ਹੈ ਕਿ ਸਾਡੇ ਦੁਕਾਨਦਾਰ ਵੀਰ ਦਾ ਸਾਰੇ ਨੁਕਸਾਨ ਦੀ ਭਰਪਾਈ ਪ੍ਰਸ਼ਾਸਨ ਕਰੇ ਔਰ ਜੋ ਵੀ ਇੱਥੇ ਰਾਤ ਨੂੰ ਡਿਊਟੀ ਮੁਲਾਜ਼ਮਾਂ ਦੀ ਲਗਾਈ ਜਾਵੇ, ਜਿਹਦੀ ਕਿ ਬਹੁਤ ਸਖਤ ਲੋੜ ਹੈ।
ਹੂੰ।
ਹਾਂਜੀ ਹਾਂਜੀ।
ਹਾਂਜੀ, ਕੀ ਨਾਮ ਭਾਈ ਆਪਣਾ?
ਮੇਰਾ ਨਾਮ ਸ਼ਿਵਦੇਵ ਸਿੰਘ ਜੀ।
ਹਾਂਜੀ, ਕਿੱਥੇ ਹੈਗੀ ਹੈ ਤੁਹਾਡੀ ਦੁਕਾਨ?
ਕਟਰਾ ਜੈਮਲ ਸਿੰਘ ਅਰੋੜਾ ਫੁੱਟਵੇਅਰ ਦੇ ਨਾਮ।
ਤੇ ਕੀ ਹੋਇਆ ਦੇਰ ਰਾਤ?
ਤੇ ਇੱਥੇ ਪਤਾ ਲੱਗਿਆ ਕਿ ਚਾਰ ਵਜੇ ਦਾ ਟਾਈਮ ਸੀ, ਕੋਈ ਸਾਢੇ ਚਾਰ ਵਜੇ ਦਾ, ਕਿ ਸ਼ਟਰ ਮੇਰਾ ਉੱਪਰ ਹੋਇਆ ਪਿਆ, ਸ਼ੀਸ਼ੇ ਟੁੱਟੇ ਪਏ ਆ, ਮਾਲ ਅੰਦਰੋਂ ਚੋਰੀ ਹੈ, ਗੱਲਾ ਵੀ ਚੋਰੀ ਹੈ। ਦਸ ਤੋਂ ਬਾਰਾਂ ਹਜ਼ਾਰ ਮੇਰਾ ਕੈਸ਼ ਹੈਗਾ ਸੀ, ਵਿੱਚ ਚੇਂਜ ਪਿਆ ਹੁੰਦਾ ਪਰਚੀਆਂ, ਉਹ ਵੀ ਖਾਲੀ ਹੈ। ਬਾਕੀ ਖਾਲੀ ਬਾਕਸ ਤੁਹਾਡੇ ਅੱਗੇ ਪਏ ਆ ਸਾਰੇ ਡੱਬੇ, ਤੇ ਦੋ ਜਣਿਆਂ ਦੀ ਸੀਸੀਟੀਵੀ ਦੇ ਕੈਮਰੇ 'ਚ ਫੋਟੋਜ਼ ਵੀ ਆਈਆਂ ਕਿ ਬੋਰਾ ਭਰ ਕੇ ਲੈ ਕੇ ਗਏ ਆ। ਮਾਲ ਕਾਫੀ ਚੋਰੀ ਹੋਇਆ, ਮੇਰਾ ਨੁਕਸਾਨ ਕਾਫੀ ਹੈ। ਬਾਕੀ ਸਾਰਾ ਖਲੇਰਾ ਪਿਆ, ਸ਼ੀਸ਼ਾ ਵੀ ਟੁੱਟਾ ਪਿਆ, ਸ਼ਟਰ ਵੀ ਉੱਪਰ ਹੈ। ਬਾਕੀ ਦੇਖੋ ਹੁਣ ਕੀ ਹੁੰਦਾ।
ਤਾਂ ਫੋਟੋ ਜੀ ਸਾਹਮਣੇ ਆਈ ਹੈ ਦੋਨਾਂ ਨੌਜਵਾਨਾਂ ਦੀ, ਤਾਂ ਕਿਹਨਾਂ ਦੇ ਵੱਲੋਂ ਫੋਟੋ ਖਿੱਚੀ ਗਈ ਹੈ?
ਇਹ ਮਾਰਕੀਟ 'ਚ ਕੈਮਰੇ ਲੱਗੇ ਸੀ, ਉਹ ਕਢਵਾਏ ਮੈਂ ਸੀਸੀਟੀਵੀ, ਉਹਦੇ 'ਚ ਪਤਾ ਲੱਗਿਆ।
ਹੂੰ ਹੂੰ। ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸਾਹਮਣੇ ਅੰਕਲ ਨੇ ਕੋਠੇ ਤੇ ਖੜੇ ਸੀ, ਉਹਨਾਂ ਨੇ ਦੇਖਿਆ ਵੀ ਇਹਨਾਂ ਨੂੰ।
ਹਾਂ, ਉਹਨਾਂ ਨੇ ਦੇਖਿਆ ਵੀ, ਆਵਾਜ਼ ਵੀ ਮਾਰੀ ਹੈ, ਨਹੀਂ ਭੱਜੇ ਉਹ।
ਹੂੰ
ਬਸ ਉਹਨਾਂ ਨੇ ਫੋਟੋਆਂ ਖਿੱਚ ਕੇ ਆਪਣੇ ਕੋਲ ਰੱਖੀਆਂ, ਉਹੀ ਹੁਣ ਸਾਨੂੰ ਸ਼ੇਅਰ ਕੀਤੀਆਂ ਕਿ ਇਹ ਦੇਖੋ ਕਿ ਇਹ ਦੋ ਜਾਣੇ ਹੈਗੇ ਆ।
ਹੂੰ। ਤਾਂ ਕੀ ਕੋਈ ਚੌਂਕੀਦਾਰ ਨਹੀਂ ਲੱਗਾ ਹੋਇਆ ਮਾਰਕੀਟ ਦੇ ਵਿੱਚ?
ਨਹੀਂ, ਮਾਰਕੀਟ ਕੋਈ ਚੌਂਕੀਦਾਰ ਨਹੀਂ ਜੀ, ਕੋਈ ਐਸੋਸੀਏਸ਼ਨ ਨਹੀਂ ਹੈਗੀ ਇੱਥੇ ਮਾਰਕੀਟ 'ਚ।
ਹੂੰ। ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ?
ਹਾਂਜੀ ਹਾਂਜੀ ਦਿੱਤੀ ਗਈ ਹੈ ਜੀ। ਉਹ ਮੌਕੇ ਤੇ ਆ ਕੇ ਫੋਟੋਆਂ ਖਿੱਚ ਗਏ, ਸਭ ਕੁਝ ਰਿਪੋਰਟ ਲਿਖ ਕੇ ਲੈ ਗਏ ਆ।
ਤਾਂ ਟੋਟਲ ਕਿੰਨੇ ਦਾ ਨੁਕਸਾਨ ਹੋ ਚੁੱਕਾ ਹੈ?
ਮੇਰੇ ਖਿਆਲ ਨਾਲ ਪੰਜਾਹ ਤੋਂ ਸੱਠ ਤੇ ਹੈਗਾ ਕਿ ਬਾਰਾਂ ਹਜ਼ਾਰ ਤੇ ਕੈਸ਼ ਹੀ ਹੈ ਮੇਰਾ, ਬਾਕੀ ਮਾਲ ਹੈ।
ਹੂੰ ਹੂੰ ਹੂੰ। ਤਾਂ ਦੋ ਬੋਰੇ ਭਰ ਕੇ ਲੈ ਗਏ ਨੇ?
ਹਾਂਜੀ ਜੀ, ਦੋ ਬੋਰੇ ਆ, ਪੂਰੇ ਫੁੱਲ ਫੁੱਲ ਹੈ। ਮੈਂ ਨਹੀਂ ਪਤਾ ਕੀ ਪੇਅਰ ਹੈਗੇ, ਬਾਕੀ ਡੱਬੇ ਤੁਹਾਡੇ ਅੱਗੇ ਪਏ ਆ, ਕੋਈ ਲੂਜ਼ ਮਾਲ ਵੀ ਲੈ ਗਏ ਆ, ਬਾਕਸ ਵੀ ਲੈ ਗਏ ਆ।
ਹੂੰ। ਤਾਂ ਡੱਬੇ ਖਾਲੀ ਦਾ ਰੱਖ ਗਏ ਜੀ?
ਹਾਂਜੀ, ਇਹ ਤੁਹਾਡੇ ਅੱਗੇ ਪਏ ਆ, ਤੁਸੀਂ ਚੈੱਕ ਕਰ ਸਕਦੇ ਹੋ।
ਤਾਂ ਕੀ ਕਾਰਵਾਈ ਦੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ?
ਦੇਖੋ ਜੀ, ਮੈਂ ਤੇ ਕਹਾਂਗਾ ਚੈੱਕ ਕਰਾਓ। ਇਹ ਦੇਖੋ ਪੂਰੀ ਮਾਰਕੀਟ ਹੈ, ਮਾਰਕੀਟ ਨੂੰ ਸਾਥ ਦੇਣਾ ਚਾਹੀਦਾ, ਮੇਰੇ ਨਾਲ ਚੱਲਣ ਸਾਰੇ, ਇਹ ਪਤਾ ਲੱਗੇ ਯਾਰ ਅੱਜ ਮੇਰੇ ਨਾਲ ਹੋਇਆ, ਕੱਲ ਨੂੰ ਤੁਹਾਨੂੰ ਵੀ ਹੋ ਸਕਦੀ ਇਹ ਚੀਜ਼।
ਹੂੰ
ਪਰ ਮੇਰਾ ਤੇ ਨੁਕਸਾਨ ਹੋ ਗਿਆ ਨਾ।
ਹੂੰ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚੌਂਕੀਦਾਰ ਰੱਖਣਾ ਚਾਹੀਦਾ ਮਾਰਕੀਟ ਵਾਲਿਆਂ ਨੂੰ?
ਬਿਲਕੁਲ ਰੱਖੋ, ਅਸੀਂ ਤੇ ਪੇ ਕਰਨ ਨੂੰ ਤਿਆਰ ਹਾਂ। ਅਸੀਂ ਤਾਂ ਕਹਿੰਦੇ ਹੁਣੇ ਰੱਖੋ, ਮਾਰਕੀਟ ਦੀ ਐਸੋਸੀਏਸ਼ਨ ਹੀ ਹੈ।
ਨਾਲੇ ਕੋਲ ਕੋਤਵਾਲੀ ਥਾਣਾ, ਥਾਣੇ ਦੇ।
ਹਮ।
ਇਹ ਮੌਕਾ ਦੇਖਿਆ ਗਿਆ ਚੋਰੀ ਦਾ ਜੀ। ਇਹ ਸ਼ਟਰ ਤੋਂ ਕਿਸੇ ਨੇ ਜਿੰਦਰਾ ਤੋੜ ਕੇ ਉਹਦਾ ਦੇ ਵਿੱਚ ਐਂਟਰ ਕਰਕੇ ਬੂਟਾਂ ਦੇ ਜੋੜੇ ਕੱਢ ਕੇ ਲੈ ਗਿਆ। ਬਸ ਸੀਸੀਟੀਵੀ ਫੁਟੇਜ ਸਾਡੇ ਕੋਲ ਆ ਗਈ ਹੈ ਤੇ ਬਹੁਤ ਜਲਦੀ ਅਸੀਂ ਇਹਨਾਂ ਨੂੰ ਲੱਭ ਲਾਂਗੇ।
ਜਸਪਾਲ ਜੀ, ਕਿੰਨੇ ਕੁ ਜੋੜੇ ਨੇ ਜਿਹੜੇ ਅ, ਚੋਰੀ ਕੀਤੇ ਗਏ ਨੇ? ਕੋਈ ਦੱਸਿਆ ਜੀ ਆਈਡੀਆ ਇਹਨਾਂ ਨੇ?
ਨਹੀਂ, ਜੋ ਕੰਪਲੇਂਟ ਲਿਖ ਰਹੇ ਨੇ ਜੀ, ਉਹ ਆਪਣਾ ਹਿਸਾਬ ਤੋਂ ਲਾ ਕੇ ਦੱਸਣਗੇ।
ਤਾਂ ਸਰ, ਸੀਸੀਟੀਵੀ ਦੇ ਵਿੱਚ ਕਿੰਨੇ ਜਣੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਵੱਲੋਂ ਚੋਰੀ ਕੀਤੀ ਗਈ ਹੈ?
ਉਹ ਫੁਟੇਜ ਮੇਰੇ ਕੋਲ ਜਿਹੜੀ ਆਈ, ਉਹ 'ਚ ਦੋ ਜਣੇ ਨਜ਼ਰ ਆ ਰਹੇ ਆ।
ਹੂੰ।
ਬਾਕੀ ਆਪਾਂ ਅੱਗੇ ਵੀ ਦੇਖਦੇ ਹਾਂ, ਅੱਗੇ ਪਿੱਛੇ ਕੋਈ ਨਾ ਹੋਵੇ।
ਤਾਂ ਸਰ, ਸ਼ਟਰ ਕਿੱਦਾਂ ਤੋੜਿਆ ਗਿਆ ਜੀ ਨੌਜਵਾਨਾਂ ਦੇ ਵੱਲੋਂ?
ਉਹ ਲੱਗ ਰਿਹਾ ਜੀ ਕਿਸੇ ਨੇ ਥੱਲੇ ਕੋਈ ਚੀਜ਼ ਅੜਾ ਕੇ ਤੁਹਾਨੂੰ ਉੱਪਰ ਚੁੱਕੇ ਗਏ।
ਜੈਕ ਲਗਾਇਆ ਗਿਆ ਜੀ?
ਜੈਕ ਨਾ ਤਾਂ ਤੁਸੀਂ ਦੇਖਿਆ ਨਾ ਮੈਂ ਦੇਖਿਆ, ਇਹ ਤਾਂ ਪਰਸੈਪਸ਼ਨ ਹੈ ਨਾ, ਕੋਈ ਚੀਜ਼ ਇਹ
ਹੂੰ।
ਤੇ ਨ- ਨਕਦੀ ਵੀ ਸਰ ਕੁਝ ਲਿੱਤੀ ਗਈ ਹੈ ਜੀ ਉਹਨਾਂ ਵੱਲੋਂ ਚੁੱਕੀ ਗਈ, ਕੋਈ ਦੱਸਿਆ ਨਾ?
ਨਜ਼ਰ ਆਊ ਫਿਰ ਕਿਸੇ ਨੂੰ। ਉਹ ਕਹਿ ਰਹੇ ਗੱਲੇ 'ਚ ਕੋਈ ਉਹਨਾਂ ਦੇ ਖੁੱਲੇ ਪੈਸੇ ਸੀਗੇ ਜਿਹੜੇ ਉਹ ਅਹ, ਛੱਡ ਜਾਂਦੇ ਖੁੱਲੇ ਪੈਸੇ।
ਹੂੰ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ?
ਬਸ ਆ ਗਈ ਕੰਪਲੇਂਟ ਉਹਨਾਂ ਦੀ ਆ ਗਈ ਜੀ, ਕਾਰਵਾਈ ਕਰ ਰਹੇ ਉਹਨਾਂ ਦੀ।
ਤਾਂ ਸਰ, ਥਾਣੇ ਤੋਂ ਕਿੰਨੀ ਕੁ ਦੂਰ ਤੇ ਹੋਈ ਹੈ ਜੀ ਇਹ?
ਇਹ ਅੱਧਾ ਕਿਲੋਮੀਟਰ ਦੂਰੀ ਤੇ ਜੀ ਥਾਣੇ ਤੋਂ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.